ਕੈਨੇਡੀਅਨ ਖਬਰਨਾਮਾ ਦੇ ਵਿੱਚ ਹੁਣ ਤੱਕ ਦੀ ਵੱਡੀ breaking news ਨਿਕਲ ਕੇ ਆ ਰਹੀ ਹੈ। ਭਾਰਤੀ ਪ੍ਰਵਾਸੀਆਂ ਨੇ ਉੱਤਰੀ ਅਮਰੀਕਾ ਦੇ ਸਰਹੱਦੀ ਲਾਂਘਿਆਂ ਵਿੱਚ ਵਾਧਾ ਕਰਨਾ ਸ਼ੁਰੂ ਕਰ ਦਿੱਤਾ ਹੈ। ਲੈਸਟਰਬਰਗ, ਨਿਊਯਾਰਕ, ਭਾਰਤ ਤੋਂ ਪ੍ਰਵਾਸੀਆਂ ਦਾ ਇੱਕ ਸਮੂਹ ਕਾਊਂਟੀ ਨਿਊਯਾਰਕ ਕੈਨੇਡੀਅਨ ਸਰਹੱਦ ਤੋਂ ਅੱਧੇ ਘੰਟੇ ਦੀ ਦੂਰੀ ਤੇ ਇੱਕ ਛੋਟੇ ਜਿਹੇ ਅਪਸਟੇਟ ਸ਼ਹਿਰ ਵਿੱਚ ਸਰਕਾਰੀ ਇਮਾਰਤ ਦੇ ਕੋਲ ਇੱਕ ਟੈਕਸੀ ਮਿੰਨੀ ਵੈਨ ਤੋਂ ਬਾਹਰ ਆ ਗਿਆ। ਉਹ ਅੱਧੀ ਦਰਜਨ ਸਾਥੀ ਭਾਰਤੀ ਜੋ ਪ੍ਰਵਾਸੀਆਂ ਦੁਆਰਾ ਤੇਜ਼ੀ ਨਾਲ ਲਿਆਂਦੇ ਜਾ ਰਹੇ ਨੇ, ਜੋ ਇਸ ਕਾਰੋਬਾਰੀ ਮੌਕੇ ਲਈ ਘੰਟਿਆਂ ਬੱਧੀ ਉਡੀਕ ਕਰਦੇ ਨੇ। ਪ੍ਰਵਾਸੀਆਂ ਨੂੰ ਨਿਊਯਾਰਕ ਸਿਟੀ ਤੱਕ ਦੱਖਣ ਵੱਲ ਸਫ਼ਰ ਕਰਨ ਦੀ ਪੇਸ਼ਕਸ਼ ਕਰਨ ਵਾਲੀ ਜਿੰਟੀ ਟੈਕਸੀਆਂ ਦਾ ਇਹ ਫਲੀਟ ਗੈਰ ਰਸਮੀ ਆਰਥਿਕਤਾ ਦੀ ਇੱਕ ਸਪਸ਼ਟ ਉਦਾਹਰਨ ਹੈ, ਜੋ ਪਿਛਲੇ 1.5 ਸਾਲਾਂ ਵਿੱਚ ਆਮ ਤੌਰ ਤੇ ਸੁਸਤ ਉੱਤਰੀ ਸਰਹੱਦ ਦੇ ਪਾਰ ਅਣਅਧਿਕਾਰਿਕ ਕ੍ਰਾਸਿੰਗ ਦੇ ਮਹੱਤਵਪੂਰਨ ਵਾਧੇ ਤੋਂ ਬਾਅਦ ਉਜਾਗਰ ਹੋਇਆ। ਮੈਂ ਇੱਕ ਕਾਰ ਕਿਰਾਏ ਤੇ ਲੈਨਾ, ਮੈਂ ਇੱਥੇ ਆਉਂਦਾ। ਸ਼ਿਵਮ, ਕੋਈ ਗਲਤੀ ਨਾ ਕਰੋ, ਇਹ ਕਾਰੋਬਾਰ ਹੈ ਅਤੇ ਕਾਰੋਬਾਰ ਵੱਧ ਰਿਹਾ ਹੈ। ਇਸ ਸਾਲ ਹੁਣ ਤੱਕ US Custom and Border Protection ਏਜੰਟਾਂ ਨੇ ਉੱਤਰੀ ਸਰਹੱਦ ਤੇ ਪ੍ਰਵੇਸ਼ ਦੀਆਂ ਬੰਦਰਗਾਹਾਂ ਵਿਚਕਾਰ ਪ੍ਰਵਾਸੀਆਂ ਦੇ ਨਾਲ ਲਗਭਗ 20,000 ਲੋਕਾਂ ਨੂੰ ਗ੍ਰਿਫਤਾਰ ਕੀਤਾ। ਇਹ ਪਿਛਲੇ ਸਾਲ ਨਾਲੋਂ 95% ਵੱਧ ਹੈ। ਇਹ ਪੂਰੀ ਤਰ੍ਹਾਂ ਸਪਸ਼ਟ ਨਹੀਂ ਹੈ ਕਿ ਇਸ ਵਾਧੇ ਦਾ ਕੀ ਕਾਰਨ ਹੈ, ਪਰ ਇਹਨਾਂ ਵਿੱਚੋਂ ਲਗਭਗ 60% ਮੁਕਾਬਲੇ ਭਾਰਤੀ ਨਾਗਰਿਕਾਂ ਦੇ ਨਾਲ ਸਨ। ਸ਼ਿਵਮ ਤੇ ਹੋਰ ਡਰਾਈਵਰ ਬਿਗ ਐਪਲ ਲਈ 6 ਘੰਟਿਆਂ ਦੀ ਗੱਡੀ ਲਈ ਪ੍ਰਤੀ ਵਿਅਕਤੀ $150 ਤੋਂ $300 ਤੱਕ ਦਾ ਖਰਚਾ ਲੈਂਦੇ ਨੇ। ਉੱਥੇ ਪ੍ਰਵਾਸੀ ਕੰਮ ਦੀ ਭਾਲ ਕਰਨ ਅਤੇ ਪੂਰੇ ਅਮਰੀਕਾ ਦੇ ਦੂਜੇ ਸ਼ਹਿਰਾਂ ਵਿੱਚ ਜਾਣਗੇ। ਸ਼ਿਵਮ ਖੁਦ ਕੁਝ ਹਫ਼ਤੇ ਪਹਿਲਾਂ ਕੈਨੇਡਾ ਨੂੰ ਨਿਊਯਾਰਕ ਦੇ ਉੱਪਰਲੇ ਹਿੱਸੇ ਨਾਲ ਜੋੜਨ ਵਾਲੇ ਸੰਘਣੇ ਜੰਗਲਾਂ ਰਾਹੀਂ ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ ਆ ਗਿਆ ਸੀ। ਉਹ ਕਹਿੰਦਾ ਹੈ ਕਿ ਇਹ ਚੁਣੌਤੀਪੂਰਨ ਸੀ, ਮੈਨੂੰ ਜੰਗਲ ਵਿੱਚੋਂ ਲੰਘਣਾ ਪਿਆ ਅਤੇ ਰਾਤ ਦਾ ਹਨੇਰਾ ਹੁੰਦਾ ਸੀ ਅਤੇ ਇੱਥੇ ਬਹੁਤ ਸਾਰੇ ਦਰਖਤ ਅਤੇ ਝਾੜੀਆਂ ਨੇ ਅਤੇ ਮੀਂਹ ਕਾਰਨ ਜੰਗਲ ਚਿੱਕੜ ਭਰਿਆ ਵੀ ਹੋ ਜਾਂਦਾ ਹੈ। ਉਹ ਹੁਣ ਅਮਰੀਕਾ ਵਿੱਚ ਸ਼ਰਨ ਦਾ ਦਾਅਵਾ ਕਰਨ ਤੋਂ ਬਾਅਦ ਇੱਕ ਇਮੀਗ੍ਰੇਸ਼ਨ ਜੱਜ ਦੇ ਸਾਹਮਣੇ ਸੁਣਵਾਈ ਦੀ ਉਡੀਕ ਕਰ ਰਿਹਾ, ਪਰ ਉਸਨੇ ਮੰਨਿਆ ਉਹ ਇੱਥੇ ਜ਼ਿਆਦਾਤਰ ਕੰਮ ਲਈ ਆਏ ਸੀ ਅਤੇ ਕਿਉਂਕਿ ਕੈਨੇਡਾ ਮੈਨੂੰ ਮੁਕਾਬਲੇ ਵਿੱਚ ਅਮਰੀਕਾ ਦੇ ਅੰਦਰ ਵਧੇਰੇ ਕੰਮ ਦੇ ਮੌਕੇ ਮਿਲਣ ਦੀ ਉਮੀਦ ਹੈ। ਤੇ ਉੱਥੇ ਦੱਸ ਦਈਏ ਕਿ ਵਰਮੋਂਟ ਯੂਨੀਵਰਸਿਟੀ ਦੇ ਗਲੋਬਲ ਅਤੇ regional study program director Pablo Bosch ਦਾ ਕਹਿਣਾ ਹੈ ਕਿ ਜ਼ਿਆਦਾਤਰ ਭਾਰਤੀ ਪ੍ਰਵਾਸੀਆਂ ਦੇ ਅਮਰੀਕਾ ਆਉਣ ਦੇ ਕਾਰਨ ਵੱਖੋ ਵੱਖਰੇ ਹੁੰਦੇ ਨੇ ਅਤੇ ਮੱਧ ਅਤੇ ਦੱਖਣੀ ਅਮਰੀਕੀ ਨਾਲੋਂ ਵਧੇਰੇ। ਉਹਨਾਂ ਦੇਸ਼ਾਂ ਵਿੱਚ ਪ੍ਰਵਾਸੀ ਅਕਸਰ ਹਿੰਸਾ, ਸਰਕਾਰੀ ਜ਼ੁਲਮ ਤੇ ਸੰਗਠਿਤ ਅਪਰਾਧ ਤੋਂ ਭੱਜ ਰਹੇ ਨੇ। ਇਹੀ ਕਾਰਨ ਹੈ ਕਿ ਅਮਰੀਕਾ ਦੀ ਦੱਖਣੀ ਸਰਹੱਦ ਤੇ 2023 ਤੱਕ ਅਣਅਧਿਕਾਰਿਕ ਕ੍ਰਾਸਿੰਗ ਦੇ ਵਿੱਚ ਵਾਧਾ ਹੋਇਆ।
ਦਸੰਬਰ ਵਿੱਚ CBP ਅਧਿਕਾਰੀਆਂ ਨੇ ਅਣਅਧਿਕਾਰਕ ਪ੍ਰਵਾਸੀਆਂ ਦੇ ਨਾਲ ਲਗਭਗ 3,71,000 ਮੁੱਠਭੇੜਾਂ ਦੀ ਰਿਪੋਰਟ ਦਰਜ ਕੀਤੀ, ਜੋ ਇੱਕ ਰਿਕਾਰਡ ਉੱਚ ਹੈ। ਪਰ ਮੈਕਸੀਕੋ ਦੇ ਵਧੇ ਹੋਏ ਲਾਗੂਕਰਨ ਅਤੇ ਬਾਈਡਨ ਪ੍ਰਸ਼ਾਸਨ ਦੇ ਪਨਾਹ ਦੀ ਯੋਜਨਾ ਨੂੰ ਸੀਮਿਤ ਕਰਨ ਦੇ ਉਪਾਵਾਂ ਕਾਰਨ ਸਾਲ ਦੀ ਸ਼ੁਰੂਆਤ ਤੋਂ ਇਹ ਸੰਖਿਆ ਘਟ ਗਈ ਹੈ। ਉੱਤਰੀ ਅਮਰੀਕਾ ਦੀ ਸਰਹੱਦ ਤੇ ਅਣਅਧਿਕਾਰਕ ਕ੍ਰਾਸਿੰਗ ਦੀ ਗਿਣਤੀ ਦੀ ਤੁਲਨਾ ਕਾਫੀ ਫਿੱਕੀ ਹੈ। ਫਿਰ ਵੀ ਵਾਧੇ ਕੁਝ ਭਾਈਚਾਰੇ ਨੂੰ ਕਿਨਾਰੇ ਤੇ ਪਾ ਦਿੱਤਾ ਹੈ। ਕੈਨੇਡਾ ਤੋਂ ਲੰਘਣ ਵਾਲੇ ਜ਼ਿਆਦਾਤਰ ਪ੍ਰਵਾਸੀ ਭਾਰਤੀ ਨੇ। ਜੂਨ ਵਿੱਚ ਇੱਥੇ ਭਾਰਤੀਆਂ ਦੀ ਅਣਅਧਿਕਾਰਕ ਕ੍ਰਾਸਿੰਗ ਸਭ ਤੋਂ ਉੱਚੇ ਪੱਧਰ ਤੇ ਸੀ। ਲਗਭਗ 3600 ਨੇ ਪ੍ਰਵੇਸ਼ ਦੀਆਂ ਬੰਦਰਗਾਹਾਂ ਵਿਚਕਾਰ ਪਾਰ ਕਰਨ ਦੀ ਜਿੱਥੇ ਕੋਸ਼ਿਸ਼ ਕੀਤੀ। ਬੌਸ ਕਹਿੰਦਾ ਕਿ ਕੁਝ ਭਾਰਤੀ ਪਰਿਵਾਰਾਂ ਲਈ ਪ੍ਰੇਰਣਾ ਨਿਸ਼ਚਿਤ ਤੌਰ ਤੇ ਆਰਥਿਕ ਮੌਕਿਆਂ ਰਿਹਾ, ਪਰਿਵਾਰ ਨਾਲ ਮੁੜ ਏਕੀਕਰਨ। ਉਹ ਕਹਿੰਦਾ ਹੈ ਕਿ ਬਹੁਤ ਸਾਰੇ ਭਾਰਤੀ ਕੈਨੇਡਾ ਰਾਹੀਂ ਅਮਰੀਕਾ ਆਉਣ ਦਾ ਇੱਕ ਕਾਰਨ ਉੱਚੀ ਗੁਆਂਢੀਆਂ ਦੀ ਅਨੁਕੂਲ ਇਮੀਗ੍ਰੇਸ਼ਨ ਨੀਤੀਆਂ। ਉਦਾਹਰਨ ਦੇ ਲਈ ਹਾਲ ਵਿੱਚ ਕੈਨੇਡਾ ਦੇ ਅੰਦਰ ਪ੍ਰਵਾਸੀ ਜੋ ਵਿਜ਼ਟਰ ਵੀਜ਼ੇ ਤੇ ਸਨ, ਉੱਥੇ ਅਸਥਾਈ ਵਰਕ ਪਰਮਿਟ ਲਈ ਅਰਜ਼ੀ ਦੇ ਸਕਦੇ ਹਨ। ਕੈਨੇਡਾ ਵਿੱਚ ਹੁਨਰਮੰਦ ਪ੍ਰਵਾਸੀਆਂ ਲਈ ਵੀ ਇੱਕ express entry ਨੀਤੀ ਹੈ ਜੋ ਉੱਥੇ ਰਹਿਣਾ ਚਾਹੁੰਦੇ ਨੇ, ਤਾਂ ਫਿਰ ਅਮਰੀਕਾ ਵਿੱਚ ਕਿਉਂ ਜਾ ਰਹੇ ਨੇ? ਬੌਸ ਦਾ ਕਹਿਣਾ ਹੈ ਕਿ ਹੋਰ ਉਦਯੋਗਾਂ ਵਿੱਚ ਬਸ ਨੌਕਰੀਆਂ ਹੀ ਹਨ। ਬੌਸ ਕਹਿੰਦਾ ਕਿ ਸਾਡੇ ਕੋਲ ਬਹੁਤ ਸਾਰੇ ਭਾਰਤੀ ਹਨ ਜੋ ਸੇਵਾਵਾਂ ਅਤੇ ਪ੍ਰਾਹੁਣਾਚਾਰੀ ਉਦਯੋਗ ਵਿੱਚ ਮੋਟੇ ਤੌਰ ਤੇ ਬੋਲਦੇ ਨੇ, ਖਾਸ ਤੌਰ ਤੇ ਨਿਊਯਾਰਕ ਤੇ ਸ਼ਿਕਾਗੋ ਵਰਗੇ ਵੱਡੇ ਸ਼ਹਿਰਾਂ ਵਿੱਚ ਜਿੱਥੇ ਪ੍ਰਵਾਸੀ ਕਰਮਚਾਰੀਆਂ ਵਿੱਚ ਅਲੋਪ ਹੋਣ ਦੀ ਸਮਰੱਥਾ ਹੈ। ਤੇ ਉਸਨੇ ਇਹ ਵੀ ਕਿਹਾ ਕਿ ਪ੍ਰਵਾਸੀਆਂ ਦਾ ਮੰਨਣਾ ਕਿ ਅਮਰੀਕਾ ਕੋਲ ਕੈਨੇਡਾ ਨਾਲੋਂ ਬਹੁਤ ਜ਼ਿਆਦਾ ਹੈ, ਜਿਵੇਂ ਕਿ ਘੱਟ ਟੈਕਸ, ਵੱਧ ਤਨਖਾਹ। ਬੌਸ ਇਹ ਵੀ ਕਹਿੰਦਾ ਕਿ ਜ਼ਿਆਦਾਤਰ ਪ੍ਰਵਾਸੀ ਇਹ ਗੁਆਚਿਆ ਨਹੀਂ
ਕਿ ਅਮਰੀਕੀ ਡਾਲਰ ਕੈਨੇਡੀਅਨ ਡਾਲਰ ਨਾਲੋਂ 25% ਮਜ਼ਬੂਤ ਹੈ। ਕਿਉਂਕਿ ਸਰਹੱਦ ਨੂੰ ਪਾਰ ਕਰਨਾ ਖਤਰਿਆਂ ਨਾਲ ਭਰਿਆ ਹੋਇਆ ਜੋ ਨਹੀਂ ਹੈ।
ਆਸਾਨ
ਪ੍ਰਵਾਸੀ ਸਰਦੀਆਂ ਦੇ ਠੰਡੇ ਤਾਪਮਾਨ ਦਾ ਸਾਹਮਣਾ ਕਰ ਸਕਦੇ ਨੇ। ਉਹਨਾਂ ਨੂੰ ਅਮਰੀਕਾ ਤੇ ਕੈਨੇਡਾ ਵਿਚਕਾਰ ਹੋਏ ਸਮਝੌਤੇ ਦੇ ਹਿੱਸੇ ਵਜੋਂ ਮੌਕੇ ਤੇ ਸ਼ਰਨ ਦੇਣ ਤੋਂ ਵੀ ਇਨਕਾਰ ਕੀਤਾ ਜਾ ਸਕਦਾ ਹੈ। ਫਿਰ ਵੀ ਬਹੁਤ ਸਾਰੇ ਲੋਕ ਇਸ ਰੂਟ
ਨੂੰ ਮੱਧ ਅਮਰੀਕਾ ਦੇ ਖਤਰਨਾਕ ਹਿੱਸੇ ਜਾਂ ਮੈਕਸੀਕਨ ਮਾਰੂਥਲ ਰਾਹੀਂ ਅਮਰੀਕਾ ਦੀ ਯਾਤਰਾ ਕਰਨ ਨਾਲੋਂ ਸੁਰੱਖਿਅਤ ਸਮਝਦੇ ਨੇ। ਵੈਨਜ਼ੂਏਲਾ ਦੀ 25 ਸਾਲਾ ਡੇਵਿਡ ਮਾਰੋਲੇਸ ਨੇ ਵੀ ਇਸ ਗੱਲ ਨੂੰ ਚੰਗੀ ਤਰ੍ਹਾਂ
ਜਾਣਾ। ਕੈਨੇਡਾ ਵਿੱਚ 2 ਸਾਲ ਤੱਕ ਪਨਾਹ ਦਾ ਕੇਸ ਲਟਕਣ ਤੋਂ ਬਾਅਦ ਇੱਕ ਨਿਰਾਸ਼ ਮਾਰਲੇਸ ਨੇ ਨਿਊਯਾਰਕ ਰਾਜ ਵਿੱਚ ਜਾਣ ਦਾ ਫੈਸਲਾ ਕੀਤਾ। ਮੈਂ ਦਿਨ ਵੇਲੇ ਆਇਆ ਤੇ ਮੈਂ ਮੱਛਰ ਦੇਖੇ ਜੋ ਹੈਲੀਕਾਪਟਰਾਂ ਵਰਗੇ ਲੱਗਦੇ ਸਨ। ਇਸ ਨੇ ਇੱਕ ਮਜ਼ਾਕੀਆ ਅੰਦਾਜ਼ ਵਿੱਚ ਇਹ ਗੱਲ ਆਖੀ। ਜੰਗਲ ਵਿੱਚ ਤਕਰੀਬਨ 3 ਘੰਟੇ ਤੁਰਿਆ ਜਦੋਂ ਤੱਕ ਉਸ ਨੂੰ ਯੂਐਸ ਬਾਰਡਰ ਗਸ਼ਤੀਆਂ ਦੁਆਰਾ ਗ੍ਰਿਫਤਾਰ ਨਹੀਂ ਕੀਤਾ ਗਿਆ।
ਇਹ ਇਸ ਦਾ ਜਾਣਿਆ ਜਾਣਾ ਪਛਾਣਿਆ ਦ੍ਰਿਸ਼ ਸੀ। ਕੁਝ ਸਾਲ ਪਹਿਲਾਂ ਮੋਰਾਲੇਸ ਮੈਕਸੀਕੋ ਤੋਂ ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ ਗਿਆ ਸੀ, ਪਰ ਉਸਦੇ ਪਰਿਵਾਰ ਦੇ ਵੈਨਜ਼ੁਏਲਾ ਤੇ ਸ਼ਿਕਾਗੋ ਚਲੇ ਗਏ ਸਨ, ਜੋ ਬਾਅਦ ਵਿੱਚ ਅਮਰੀਕਾ ਦੀ ਧਰਤੀ ਵਾਪਸ ਆ ਗਿਆ। ਮੈਂ ਲਗਭਗ 3 ਸਾਲਾਂ ਤੋਂ ਆਪਣੇ ਪਰਿਵਾਰ ਨੂੰ ਨਹੀਂ ਵੇਖਿਆ। ਮੋਰਾਲੇਸ ਕਹਿੰਦਾ ਕਿ ਮੈਨੂੰ ਉਹਨਾਂ ਨੂੰ ਵੇਖਣਾ ਪਵੇਗਾ। ਜਦੋਂ ਉਹਨੂੰ ਪਤਾ ਲੱਗਿਆ ਇੱਥੇ ਕਿਵੇਂ ਪਹੁੰਚਿਆ ਤਾਂ ਭਾਰਤੀ ਟੈਕਸੀ ਡਰਾਈਵਰ ਨੇ ਉਸ ਨੂੰ ਦੱਖਣ ਦੀ ਸਵਾਰੀ ਦੀ ਪੇਸ਼ਕਸ਼ ਕੀਤੀ। ਉਸ ਨੇ ਦੱਸਿਆ ਕਿ ਇਸ ਕੋਲ ਸਿਰਫ 150 ਕੈਨੇਡੀਅਨ ਡਾਲਰ ਸਨ। ਭਾਰਤੀ ਡਰਾਈਵਰ ਉਸ ਨੂੰ ਕਹਿੰਦਾ ਕਿ ਇਹ ਚੰਗੀ ਗੱਲ ਨਹੀਂ ਹੈ, ਇਹ ਅਮਰੀਕਾ ਹੈ, ਕੈਨੇਡਾ ਨਹੀਂ। ਡਰਾਈਵਰ ਇਹਨੂੰ ਕਹਿੰਦਾ ਕਿ ਆਖਰਕਾਰ ਇਹ ਮੋਰਾਲੇਸ ਨੂੰ ਕਹਿੰਦਾ ਕਿ ਇਹ ਉਸ ਨੂੰ ਲੈ ਕੇ ਜਾਵੇਗਾ। ਫਿਰ ਇਸ ਨੇ ਦੱਸਿਆ ਕਿ ਇੱਕ SUV।
ਵਿੱਚ ਉਸ ਨੂੰ ਬਿਠਾਇਆ ਤੇ ਉਸ ਦੀ ਮੰਜ਼ਿਲ ਵੱਲ ਵਧਿਆ। ਡਰਾਈਵਰ ਇੱਕ ਵੱਖਰਾ ਭਾਰਤੀ ਨੂੰ ਦੱਸਦਾ ਹੈ ਕਿ ਨਿਊਯਾਰਕ ਸਿਟੀ ਲਈ ਇੱਕ 87 ਤੋਂ ਲਗਭਗ 6 ਘੰਟੇ ਦੀ ਕਾਰ ਸਵਾਰੀਆਂ ਚੱਲਦੀਆਂ ਨੇ। ਹੋਰ ਡਰਾਈਵਰ ਬੱਸ ਸਟਾਪ ਤੇ ਠਹਿਰੇ ਸਨ। ਉਹ ਜਾਣਦੇ ਸਨ ਕਿ ਪ੍ਰਵਾਸੀਆਂ ਦੀ ਇੱਕ ਨਵੀਂ ਲਹਿਰ ਜਲਦ ਨਜ਼ਰ ਆਵੇਗੀ। ਹੁਣ ਦੇਖਣਾ ਹੋਵੇਗਾ ਕਿ ਇਸ ਪੂਰੇ ਮਾਮਲੇ ਵਿੱਚ ਅਮਰੀਕਾ ਆਪਣਾ ਕੀ ਰੁਖ ਇਖਤਿਆਰ ਕਰਦਾ, ਪਰ ਲੋਕਾਂ ਦਾ ਬਾਰਡਰ ਤੋਂ ਕ੍ਰੋਸਿੰਗ ਕਰਨਾ ਅਜੇ ਵੀ ਕਿਤੇ ਨਾ ਕਿਤੇ ਬੰਦ ਹੁੰਦਾ ਨਜ਼ਰ ਨਹੀਂ ਆ ਰਿਹਾ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਹੋਰ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਆ ਜਾਓ ਆਜ਼ ਨਿਊਜ਼ ਵਾਲਾ ਦੇ।